ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਿਸਾਨ ਗੱਡਾ ਲਈ ਜਾਂਦਾ ਸੀ, ਥੱਲੇ ਉਹਦੇ ਤੁਰਿਆ ਜਾਂਦਾ ਸੀ ਕੁੱਤਾ, ਤੇ ਕੁੱਤੇ ਨੂੰ ਇਹ ਲੱਗਿਆ ਕਿ ਸ਼ਾਇਦ ਗੱਡਾ ਮੇਰੇ ਸਹਾਰੇ ਚੱਲਦਾ। ਇਹ ਕਹਾਵਤ ਜਿਹੜੀ ਹੈ ਆਮ ਬਜ਼ੁਰਗ ਸੁਣਾਉਂਦੇ ਨੇ, ਤੇ ਇਹਦੇ ਵਿੱਚ ਗਹਿਰਾਈ ਕਿੰਨੀ ਕੁ ਹੈ, ਕਿਹਦੇ ਤੇ ਗੱਲ ਟਿਕਾਉਣੀ ਹੁੰਦੀ ਹੈ, ਤੇ ਬੜੇ ਇਹਦੇ ਵਿੱਚੋਂ ਤੱਤ ਜਿਹੜੇ ਹੈ, ਨਿਚੋੜ ਜਿਹੜੇ ਆ, ਉਹ ਨਿਕਲਦੇ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕੱਲ੍ਹ ਦਾ ਇੱਕ ਮੁੱਦਾ ਬੜਾ ਭਖਾਇਆ ਹੋਇਆ। ਜਦੋਂ ਹਰਿਆਣਾ ਤੇ ਰਾਜਸਥਾਨ ਪਾਣੀ ਮੰਗਦਾ ਹੈ, ਉਦੋਂ ਉਹਨਾਂ ਨੇ ਸ਼ਰੇਆਮ ਕਹਿਤਾ ਕਿ ਪੀਣ ਨੂੰ ਪਾਣੀ ਮਿਲੂ ਔਰ ਆਰਮੀ ਨੂੰ ਲੋੜ ਹੈ ਉਹ ਪਾਣੀ ਮਿਲੂ, ਅਸੀਂ ਹਰਿਆਣੇ ਤੇ ਰਾਜਸਥਾਨ ਨੂੰ ਖੇਤੀ ਵਾਸਤੇ ਪਾਣੀ ਨਹੀਂ ਦੇ ਸਕਦੇ। ਇਸ ਮੁੱਦੇ ਤੇ ਗੱਲ ਕਰਦਿਆਂ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਉਹਦੇ ਵਿੱਚ ਉਹ ਕਹਿੰਦੇ ਆ ਜਿਹੜੇ ਕਿਸਾਨ ਆਗੂ ਦਲਾਲ ਨੇ, ਲੱਖੇ ਸਿਧਾਣੇ ਵਰਗੇ ਨੇ, ਅਮਿਤੋਜ ਮਾਨ ਵਰਗੇ, ਜਿਹੜੇ ਪਾਣੀਆਂ ਦੇ ਰਾਖੇ ਬਣਦੇ ਨੇ, ਇਹ ਹੁਣ ਕਿੱਥੇ ਨੇ? ਉਹ ਕਹਿੰਦੇ ਇੱਕ ਵੀ ਸਟੇਟਮੈਂਟ ਇਹਨਾਂ ਦੀ ਆਈ ਨਹੀਂ ਪਾਣੀਆਂ ਦੇ ਹੱਕ ਵਿੱਚ। ਅੱਛਾ, ਜਿਹੜੀ ਮੈਂ ਤੁਹਾਨੂੰ ਕਹਾਵਤ ਸੁਣਾਈ ਹੈ ਕਿ ਗੱਡਾ ਚੱਲਦਾ ਸੀ, ਕੁੱਤੇ ਨੂੰ ਭੁਲੇਖਾ ਪੈ ਗਿਆ ਕਿ ਸ਼ਾਇਦ ਮੇਰੇ ਸਹਾਰੇ ਚੱਲਦਾ। ਤੇ ਇੱਕ ਹੋਰ ਇਹਦੇ ਨਾਲ ਹੀ ਤੁਹਾਨੂੰ ਮੈਂ ਦੱਸ ਦਿੰਦਾ ਵੀ ਜੇ ਤੁਸੀਂ ਸਭ ਤੋਂ ਬੇਵਕੂਫ, ਬੇਅਕਲ ਦੇਖਣੇ ਹੋਣ ਤਾਂ ਉਹ ਤੁਹਾਨੂੰ ਪੰਜਾਬ ਦੀ ਧਰਤੀ ਤੇ ਬਹੁਤ ਵੱਡੀ ਤਾਦਾਦ ਵਿੱਚ ਮਿਲ ਜਾਣ। ਜਦੋਂ ਨਾ ਪੁਲਿਸ ਕਿਸੇ ਨੂੰ ਫੜ ਕੇ ਘੋਟਾ ਚਾੜ੍ਹਦੀ ਹੈ ਜਾਂ ਮੂਧਾ ਪਾ ਕੇ ਪਟਾ ਫੇਰਦੀ ਹੈ, ਤੁਸੀਂ ਸੁਣਿਓ, ਜਿਹੜੇ ਪੁਲਿਸ ਦੀ ਕੁੱਟ ਖਾ ਕੇ ਆਉਂਦੇ ਨੇ ਨਾ, ਉਹ ਕਹਿਣਗੇ, ਕਹਿੰਦਾ ਦੋ ਕੁ ਪਟੇ ਵੱਜੇ ਸੀ ਤੇ ਮੈਂ ਸੁੰਨ ਹੋ ਗਿਆ, ਬਾਅਦ ਵਿੱਚ ਤਾਂ ਪਤਾ ਹੀ ਲੱਗਿਆ ਵੀ ਕਿੰਨੇ ਕੁ ਪੁਲਿਸ ਨੇ ਪਟੇ ਮਾਰੇ। ਤੇ ਉਹ ਗੱਲ ਇਹਨਾਂ ਕਿਸਾਨ ਜਥੇਬੰਦੀ, ਭਗਵੰਤ ਮਾਨ ਦੇ ਕਹਿਣ ਦਾ ਮਤਲਬ ਇਹ ਹੈ ਵੀ ਹੁਣ ਕੋਈ ਪਾਣੀਆਂ ਦੇ ਹੱਕ ਵਿੱਚ ਕਿਸੇ ਦਾ ਬਿਆਨ ਆਇਆ ਨਹੀਂ। ਇਹ ਕਹਿੰਦੇ ਭਗਵੰਤ ਮਾਨ ਨੂੰ ਸਾਡੀ ਲੋੜ ਪੈ ਗਈ। ਹੁਣ ਵੱਡੇ ਵੱਡੇ ਚੈਨਲਾਂ ਤੇ ਵੱਡੇ ਵੱਡੇ ਪੱਤਰਕਾਰਾਂ ਨੂੰ ਇੰਟਰਵਿਊ ਦੇਈ ਜਾਂਦੇ ਨੇ। ਕਿਤੇ ਉਹ ਜਿਹੜਾ ਦੀਪ ਸਿੰਘ ਵਾਲਾ, ਪਤਾ ਨਹੀਂ ਕੀ ਨਾਂ ਉਹਦਾ, ਫੁਕਰਾ ਜਿਹਾ, ਉਹ ਵੀ ਬਹੁਤ ਜ਼ਿਆਦਾ ਬੋਲਦਾ ਕਾਮਰੇਡ। ਤੇ ਇੱਧਰ ਪੰਧੇਰ ਵਰਗੇ ਨੇ, ਉਹ ਦਿੱਲੀ ਫਿਰਦੇ ਨੇ ਜਬਕਦੇ, ਘੇਰ ਲਿਆ ਮੁੱਖ ਮੰਤਰੀ। ਅੱਛਾ, ਜਿਹੜਾ ਮਰਨ ਵਰਤ ਤੇ ਬੈਠਾ ਸੀ ਉਹਦਾ ਨਹੀਂ ਕੋਈ ਬਿਆਨ ਆਇਆ ਹਲੇ, ਪਤਾ ਨਹੀਂ ਹੁਣ ਪਤਾ ਸੁਤਾ ਲੈ ਲਿਓ ਵੀ ਉਹ ਠੀਕ ਹੈ ਜਾਂ ਕੋਈ ਕੁਝ ਵੀ ਹੋ ਸਕਦਾ ਹੈ, ਉਹ ਸ਼ਬਦ ਕਾਹਨੂੰ ਵਰਤਣੇ ਨੇ ਆਪਾਂ। ਇਹ ਜੰਮਣਾ ਮਰਨਾ ਤਾਂ ਹੁਕਮ ਵਿੱਚ ਹੁੰਦਾ, ਆਪਾਂ ਇਸ ਚੀਜ਼ ਨੂੰ ਮੰਨਦੇ ਹਾਂ। ਅੱਛਾ, ਇਹ ਇੰਨੇ ਹਰਾਮਖੋਰ ਨੇ, ਹੁਣ ਇਹ ਨਾ ਹਰੇਕ ਪਾਸੋਂ ਥੂ ਥੂ ਕਰਾਈ ਜਾਂਦੇ ਨੇ, ਛਿੱਤਰ ਪੈਂਦੇ ਨੇ ਇਹਨਾਂ ਦੇ ਫਾੜ ਫਾੜ ਚਾਰ ਚੁਫੇਰਿਓਂ। ਹੁਣ ਭਗਵੰਤ ਮਾਨ ਦੇ ਬਿਆਨ ਨੂੰ ਉਲਟਾ ਸਿੱਧਾ ਕਰਕੇ ਕਿਵੇਂ ਲੋਕਾਂ ਦੀ ਵਾਹ ਵਾਹ ਖੱਟਦੇ ਆ। ਕਹਿੰਦੇ ਭਗਵੰਤ ਮਾਨ ਨੂੰ ਕੌਣ ਪੁੱਛਦਾ, ਸਾਡੀ ਲੋੜ ਪੈ ਗਈ ਹੁਣ, ਤੁਹਾਡੀ ਲੋੜ ਕਿਸੇ ਨੂੰ ਨਹੀਂ, ਤੁਹਾਡੇ ਤੋਂ ਲੋਕ ਅੱਕੇ ਪਏ ਨੇ। ਅੱਜ ਮੈਂ ਜਿਹੜੀ ਇਹ ਵੀਡੀਓ ਬਣਾਉਣ ਲੱਗਾ, ਪਹਿਲਾਂ ਮੇਰਾ ਬਣਾਉਣ ਦਾ ਕੋਈ ਇਰਾਦਾ ਨਹੀਂ, ਜਦੋਂ ਮੈਂ ਮੈਸੇਜ ਦੇਖੇ ਨਾ ਲੋਕਾਂ ਦੇ ਤੇ ਫਿਰ ਮੈਨੂੰ ਇਹ ਗੱਲ ਕਰਨੀ ਪਈ। ਤਕਰੀਬਨ 70 ਤੋਂ 80 ਤਾਂ ਫੋਨ ਹੈ, ਜਿਨ੍ਹਾਂ ਵਿੱਚ ਮੈਂ 5-7 ਅਟੈਂਡ ਕੀਤੇ ਆ, ਮੈਂ ਸੁਣ ਨਹੀਂ ਸਕਿਆ, ਤੇ 1500-1600 ਮੈਸੇਜ ਹੈ, ਮੈਂ ਥੋੜ੍ਹੇ ਪੜ੍ਹੇ ਆ, ਸਾਰੇ ਪੜ੍ਹੇ ਨਹੀਂ ਗਏ। ਤੇ ਉਹ ਇਹੀ ਲੋਕ ਕਹਿੰਦੇ ਤੁਹਾਡੀ ਦਲਾਲ ਕਿਸਾਨ ਆਗੂਆਂ ਦੀ, ਜਾਣੀ ਕਿ ਕਿਸਾਨ ਆਗੂ ਜਿਹੜੇ ਦਲਾਲ ਇਹਨਾਂ ਦੀ ਕਿਸੇ ਦੀ ਲੋੜ ਨਹੀਂ, ਆਪਣੇ ਘਰੇ ਕਹਿੰਦੇ ਚੁੱਪ ਕਰਕੇ ਬੈਠੋ, ਤੁਸੀਂ ਬਹੁਤ ਗੰਦ ਪਾਤਾ, ਤੁਹਾਡੀ ਹੁਣ ਪੰਜਾਬ ਨੂੰ ਕੋਈ ਲੋੜ ਨਹੀਂ, ਕਿਉਂਕਿ ਤੁਹਾਡੀਆਂ ਕਰਤੂਤਾਂ ਬਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਚੁੱਕਾ ਹੈ। ਅੱਛਾ, ਇਹ ਸਟੇਟਮੈਂਟਾਂ ਪਤਾ ਵਿੱਚੋਂ ਵਿੱਚੋਂ ਕੀ ਦਿੰਦੇ ਨੇ ਪੋਲੀਆਂ ਜੀਆਂ? ਅਸੀਂ ਤਾਂ ਕਹਿੰਦੇ ਫਿਰ ਧਰਨੇ ਲਾਉਣੇ ਹੁੰਦੇ ਆ, ਧਰਨੇ ਤੁਸੀਂ ਲਾਉਣ ਨਹੀਂ ਦਿੰਦੇ। ਅੱਛਾ, ਇੱਕ ਇਹਨਾਂ ਦਾ ਬਾਂਦਰ ਮੈਂ ਹੋਰ ਸੁਣਿਆ, ਉਹ ਪਤਾ ਕੀ ਕਹਿੰਦਾ? ਕਹਿੰਦਾ ਪਹਿਲਾਂ ਸਾਡੀਆਂ ਟਰਾਲੀਆਂ ਚੋਰੀ ਕੀਤੀਆਂ ਦਿਓ, ਸਾਡੇ ਏਸੀ ਜਿਹੜੇ ਚੋਰੀ ਕੀਤੇ ਸੀ ਉਹ ਦਿਓ, ਸਾਡੇ ਪੱਖੇ, ਸਾਡੇ ਫਰਿੱਜ ਦਿਓ ਜਿਹੜੇ ਚੋਰੀ ਕੀਤੇ ਸੀ ਕਹਿੰਦੇ ਧਰਨਿਆਂ ਤੋਂ। ਹੁਣ ਇਹਨਾਂ ਨੂੰ ਹਰਾਮਖੋਰਾਂ ਨੂੰ ਪੁੱਛੋ ਵੀ ਜਿੱਥੇ ਏਸੀ ਲੱਗਾ ਹੋਵੇ ਉੱਥੇ ਧਰਨਾ ਹੁੰਦਾ? ਕਿਹਨੂੰ ਬੇਵਕੂਫ ਬਣਾਉਂਦੇ ਆ? ਧਰਨੇ ਵਿੱਚ ਕਦੇ ਏਸੀ ਲੱਗੇ ਹੁੰਦੇ ਆ? ਜਿੱਥੇ ਏਸੀ ਲੱਗਾ ਉਹ ਧਰਨਾ ਹੁੰਦਾ ਹੀ ਨਹੀਂ। ਤੇ ਉੱਥੇ ਜਿੱਥੇ ਏਸੀ ਲੱਗੇ ਸੀ ਇਹਨਾਂ ਕੋਲੇ ਇੰਗਲਿਸ਼ ਸ਼ਰਾਬ ਦੀਆਂ ਪੇਟੀਆਂ ਫੜੀਆਂ ਗਈਆਂ। ਇਹ ਹਰਾਮਖੋਰ ਨੇ। ਫੀਮ ਵਾਧੂ ਚੱਲਦੀ ਸੀ ਉੱਥੇ, ਭੁੱਕੀ ਸ਼ਰੇਆਮ ਚੱਲਦੀ ਸੀ। ਇੱਥੋਂ ਤੱਕ ਵੀ ਕਹਿੰਦੇ ਆ ਜਿਹੜੀ ਚਿੱਟੇ ਵਾਲੀ ਕਤੀੜ ਸੀ ਨਾ, ਉੱਥੇ ਵਪਾਰ ਚਿੱਟੇ ਦਾ ਵੀ ਕਰਦੀ ਰਹੀ। ਇੱਥੋਂ ਤੱਕ ਕਹਿੰਦੇ ਪੋਲਾਂ ਧਰਨੇ ਵਿੱਚੋਂ ਖੁੱਲੀਆਂ ਹੋਈਆਂ। ਚਲੋ ਕੋਈ ਨਹੀਂ, ਉਹ ਤਾਂ ਕਰਤੂਤਾਂ ਨੇ, ਕਰਦੇ ਰਹਿਣਗੇ, ਉਹ ਤੋਂ ਇਹ ਬਾਜ਼ ਨਹੀਂ ਆਉਂਦੇ। ਪਰ ਭਗਵੰਤ ਮਾਨ ਨੇ ਗੱਲ ਕੀ ਕਹੀ, ਕਹਿੰਦਾ ਆ ਜਿਹੜੇ ਹਰੇਕ ਮੁੱਦੇ ਤੇ ਧਰਨੇ ਲਾ ਕੇ ਬਹਿ ਜਾਂਦੇ ਨੇ, ਭਾਵੇਂ ਕਿਸਾਨ ਆਗੂ ਹੋਣ, ਲੱਖੇ ਵਰਗੇ ਗੈਂਗਸਟਰ ਹੋਣ, ਅਮਿਤੋਜ ਮਾਨ ਵਰਗੇ ਹੋਣ, ਜਿਹੜੇ ਵੀ ਪਾਣੀਆਂ ਦੇ ਰਾਖੇ ਬਣਦੇ ਸੀ, ਕਹਿੰਦੇ ਇਹਨਾਂ ਦੀ ਇੱਕ ਵੀ ਸਟੇਟਮੈਂਟ ਨਹੀਂ ਆਈ ਵੀ ਹਰਿਆਣੇ ਤੇ ਰਾਜਸਥਾਨ ਨੂੰ ਪਾਣੀ ਦੇਣ ਦਾ ਮਸਲਾ ਕੀ ਹੈ। ਕਹਿੰਦੇ ਇੱਕ ਵੀ ਸਟੇਟਮੈਂਟ ਨਹੀਂ ਆਈ। ਉਹਨੇ ਗੱਲ ਤਾਂ ਇਹ ਕੀਤੀ ਸੀ ਤੇ ਇਹ ਉਲਟ ਕਰਦੇ ਆ ਗੱਲ, ਕਹਿੰਦੇ ਸਾਡੀ ਭਗਵੰਤ ਮਾਨ ਨੂੰ ਲੋੜ ਪੈ ਗਈ। ਅੱਛਾ, ਜਿਹੜੀ ਮੈਂ ਹੁਣ ਗੱਲ ਕਰਨੀ ਆ ਨਾ, ਹੁਣ ਇਹਨੇ ਚਲੂਣੇ ਬਹੁਤ ਲੜਨਗੇ ਜਿਹੜੀ ਮੈਂ ਗੱਲ ਕਰਨੀ ਆ। ਹੁਣ ਤਾਂ ਇਹ ਵਿਰੋਧ ਵਿੱਚ ਹੋਏ ਖੜੇ ਨੇ, ਵਿਰੋਧ ਵਿਰੋਧ ਕੋਈ ਨਹੀਂ, ਇਹ ਲੋਕਾਂ ਸਾਹਮਣੇ ਬਸ ਥੋੜੀ ਜਿਹੀ ਨੌਟੰਕੀ ਕਰਨੀ ਹੁੰਦੀ ਹੈ। ਇਹਨਾਂ ਹਰਾਮਖੋਰਾਂ ਨੇ ਨਾ 2022 ਦੀ ਜਿਹੜੀ ਸਰਕਾਰ ਭਗਵੰਤ ਮਾਨ ਦੀ ਬਣੀ ਹੈ, ਉਹ ਜਿਹੜਾ 2020 ਵਾਲਾ ਅੰਦੋਲਨ ਸੀ ਉਹਦੇ ਵਿੱਚੋਂ ਕੱਢੀ ਹੈ। ਬੀਜੇਪੀ ਨੂੰ ਪਤਾ ਸੀ ਵੀ ਸਾਡੇ ਪੈਰ ਲੱਗਣੇ ਨਹੀਂ ਪੰਜਾਬ ਦੇ ਵਿੱਚ, ਤੇ ਹੁਣ ਅਸੀਂ ਜਿਹੜੀ ਸਾਡੀ ਬੀਜੇਪੀ ਦੀ ਬੀ ਪਾਰਟੀ ਹੈ, ਝਾੜੂ ਪਾਰਟੀ ਵੀ, ਉਹਦੀ ਸਰਕਾਰ ਬਣਾ ਲਈ। ਤੇ ਉਹ ਕਿਹਨੇ ਬਣਾਈ ਹੈ? ਇਹਨਾਂ ਕਿਸਾਨ ਆਗੂਆਂ ਨੇ ਬਣਾਈ। ਇਹਨਾਂ ਨੇ ਕੇਜਰੀਵਾਲ ਨਾਲ ਗਿੱਟ ਮਿੱਟ ਕਰਕੇ ਇਲੈਕਸ਼ਨ ਲੜੀ, ਹਾਲਾਂਕਿ ਉਹ ਸੀਟਾਂ ਦਿੰਦਾ ਸੀ ਇਹਨਾਂ ਨੂੰ, ਪਰ ਨਹੀਂ, ਕਿਉਂਕਿ ਪੈਸਾ ਮੋਟਾ ਮਿਲਿਆ ਸੀ, ਬਸ ਤੁਸੀਂ ਵੋਟ ਖਰਾਬ ਕਰਨੀ ਸੀ। ਉਹ ਵੋਟ ਖਰਾਬ ਕਰਕੇ ਇਹਨਾਂ ਨੇ ਸਰਕਾਰ ਬਣਾਈ ਹੈ ਆ ਝਾੜੂ ਵਾਲਿਆਂ ਦੀ, ਤੇ ਹੁਣ ਇਹ ਹਰਾਮਖੋਰ ਉਲਟ ਹੋਏ ਖੜੇ ਆ। ਮਤਲਬ ਕਿ ਲੋਕਾਂ ਦੀਆਂ ਅੱਖਾਂ ਵਿੱਚ ਘੱਟਾ ਪਾਉਣ ਵਾਸਤੇ, ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ। ਹੁਣ ਕਹਿੰਦੇ ਜੀ ਭਗਵੰਤ ਮਾਨ ਨੂੰ ਸਾਡੀ ਲੋੜ ਹੈ, ਮਤਲਬ ਅਸੀਂ ਧਰਨੇ ਲਾਉਣੇ ਸ਼ੁਰੂ ਕਰੀਏ। ਜਿਹੜਾ ਸਾਡਾ ਧੰਦਾ ਸੀ ਉਹ ਹੁਣ ਠੰਡਾ ਪੈ ਗਿਆ, ਵੀ ਉਹ ਧੰਦੇ ਨੂੰ ਗਰਮ ਕਿੱਦਾਂ ਕਰੀਏ, ਦੁਕਾਨਦਾਰੀ ਕਿਵੇਂ ਚੱਲੇ, ਹੁਣ ਬੰਦ ਹੋ ਰਹੀ ਹੈ। ਹੁਣ ਬਸ ਇਹਨਾਂ ਦਾ ਆਹ ਮਸਲਾ ਜਿਹੜਾ ਨਵਾਂ, ਹੁਣ ਤੁਸੀਂ ਦੇਖਿਓ ਇਹਨਾਂ ਦੀ ਇੰਟਰਵਿਊ ਆਉਂਦੀਆਂ। ਹੁਣ ਜਿਹੜਾ ਕਹਿੰਦਾ ਸੀ ਨਾ ਮਰਨ ਵਰਤ ਤੇ ਬੈਠਾ ਸੀ 134 ਦਿਨ, ਤੇ ਹੁਣ ਉਹਨੇ ਵੀ ਚਾਦਰਾ ਦੁਬਾਰੇ ਬਦਲ ਲਿਆ। ਪਹਿਲਾਂ ਪਜਾਮਾ ਸੀ, ਹੁਣ ਡੱਬੀਆਂ ਵਾਲਾ ਚਾਦਰਾ ਲੈ ਲਿਆ ਉਹਨੇ, ਤੇ ਪੱਗ ਵੀ ਬਦਲ ਲਈ ਉਹਨੇ, ਤੇ ਹੁਣ ਉਹ ਵੀ ਆਊਗਾ। ਤੁਸੀਂ ਉਹਦੀ ਵੀ ਐਕਟਿੰਗ ਦੇਖਿਓ ਚੰਗੀ ਤਰ੍ਹਾਂ, ਕਿੱਦਾਂ ਪਾਣੀ ਦਾ ਤੁਪਕਾ ਨਹੀਂ ਦੇਵਾਂਗੇ। ਫਿਰ ਨਾਲ ਜਿਹੜਾ ਸਿੱਧੂ ਮੂਸੇਵਾਲੇ ਦੇ ਗਾਣੇ ਚੱਲੇ ਸੀ ਉਹ ਉਸ ਵਕਤ, ਤੁਪਕਾ ਨਹੀਂ ਦਿੰਦੇ, ਉਹ ਨਾਲ ਚੱਲਣਗੇ, ਟ੍ਰੈਂਡ ਬਣਾਉਣਗੇ ਪੂਰਾ ਵੀ ਅਸੀਂ ਪਾਣੀ ਦੇ ਰਾਖੇ ਹਾਂ। ਇਹਨਾਂ ਹਰਾਮਖੋਰਾਂ ਨੂੰ ਗੱਲ ਕਹਿਣੀ ਚਾਹੁੰਦਾ, ਜੇ SYL ਨਹਿਰ ਦੇ ਵਿੱਚ ਡੇਕਾਂ ਲਾਈਆਂ ਸੀ ਨਾ, ਉਹ ਬਲਵਿੰਦਰ ਸਿੰਘ ਜਟਾਣੇ ਨੇ ਲਾਈਆਂ ਸੀ। ਤੇ ਤੁਹਾਡੇ ਵਿੱਚੋਂ ਕਿਸੇ ਦੀ ਹਿੰਮਤ ਨਹੀਂ ਤੁਸੀਂ ਇੱਕ ਬਿਆਨ ਵੀ ਦੇ ਸਕੋ। ਅਸਲ ਪਾਣੀਆਂ ਦਾ ਰਖਵਾਲਾ ਬਲਵਿੰਦਰ ਸਿੰਘ ਜਟਾਣਾ ਸੀ, ਇਹ ਸੱਚਾਈ ਹੈ। ਤੁਹਾਡੀ ਬਿਆਨਬਾਜ਼ੀ ਕਰਦੇ ਰਹੋ, ਤੁਹਾਡੀ ਹਰਾਮਖੋਰੀ ਦਾ ਪੰਜਾਬ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।